ਆ ਦੇਖ ਵੀਰੇ, ਹਜੇ ਇਹਦੇ ਵਿੱਚ ਵਾਲ ਆ, ਸਾਰਿਆਂ ਨੂੰ ਸਾਫ਼ ਕਰ ਜਾਣੇ ਆ, ਠੀਕ ਆ। ਦਸ ਕੁ ਦਿਨ ਹਜੇ।
ਸਵਾਗਤ ਆ ਮਿੱਤਰੋ PB ਉਨੱਤੀ Dhudike ਚੈਨਲ ਤੇ। ਘਰੇਲੂ ਫਾਰਮ ਦੀ ਵੀਡੀਓ ਆਪਾਂ ਲੈ ਕੇ ਆਏ ਤੁਹਾਡੇ ਲਈ, ਇੱਕ ਟੌਪ ਦਾ ਨਗੀਨਾ ਲੈ ਕੇ ਆਏ ਆ। ਪੂਰੀ ਠੰਡੀ ਸੀਲ ਜਿਹੜੀ ਝੋਟੀ ਹੈ ਤੇ ਦੋ ਵੱਡੀਆਂ ਲਾਈਨਾਂ ਦਾ ਸਮੇਲ ਆ
ਲੈਣ ਜਾਣਾ ਵੀ ਮੈਨੂੰ ਨਵਾਈ ਦਾ।
ਬਾਕੀ ਬਾਈ ਦੇਖ ਲਓ ਬਾਈ ਦਾ ਪਿਆਰ ਕਿੰਨਾ ਝੋਟੀ ਨਾਲ ਤੇ ਸਾਊ ਕਿੰਨੀ ਆ। ਉਹ ਸ਼ਾਟ ਨਹੀਂ ਲਿਆ ਗਿਆ, ਬਾਈ ਨੇ ਹੱਥ ਫੇਰਿਆ, ਕਹਿੰਦਾ ਬਹਿ ਜਾ, ਥਾਪੀ ਦਿੱਤੀ ਤੇ ਬਹਿ ਗਈ ਉਹ।
ਠੰਡੀ ਸੀਲ ਦੇ ਨਾਲ ਨਾਲ ਜਿਹੜੀ ਇਹ ਬਰੀਡ ਆ ਇਹ ਵੀ ਬਹੁਤ ਠੰਡੀ ਆ ਤੇ ਜਿਹੜੀਆਂ ਦੋ ਵੱਡੀਆਂ ਲਾਈਨਾਂ ਦਾ ਇਹ ਸੁਮੇਲ ਆ, ਸੁਨੱਖਾਪਣ, ਆਰਡਰ ਕੁਆਲਿਟੀ ਤੇ ਇਹਦੇ ਮਾਂ ਦੇ ਦੁੱਧ ਦੇ ਰਿਕਾਰਡ ਬਹੁਤ ਚੰਗੇ ਸੀ। ਸਾਰੀ ਆਪਾਂ ਡਿਟੇਲ ਬਾਈ ਤੋਂ ਆਪਾਂ ਪੁੱਛਾਂਗੇ ਕੀ ਗੱਲਬਾਤ ਆ। ਬਾਕੀ ਕੋਈ ਵਪਾਰ ਵਾਲਾ ਕੰਮ ਨਹੀਂ, ਬਾਈ ਉਹਨਾਂ ਦੇ ਘਰ ਦੀ ਇਹ ਫਾਰਮ ਦੀ ਵੀਡੀਓ ਆ। ਆਜੋ ਫਿਰ ਕਰਦੇ ਹਾਂ ਗੱਲਬਾਤ ਆਪਾਂ।
ਆ ਦੇਖ ਵੀਰੇ, ਹਜੇ ਇਹਦੇ ਵਿੱਚ ਵਾਲ ਆ, ਸਾਰਿਆਂ ਨੂੰ ਸਾਫ਼ ਕਰ ਜਾਣੇ ਆ, ਠੀਕ ਆ। ਦਸ ਕੁ ਦਿਨ ਹਜੇ ਬਾਕੀ ਆ ਇਹਦੇ ਸੂਣ ਦੇ ਵਿੱਚ, ਠੀਕ ਹੈ ਜੀ।
ਹਾਂ ਬਾਈ, ਥਣ ਥੁਣ ਬਹੁਤ ਸੋਹਣਾ ਲੱਗਾ ਨਾ ਝੋਟੀ ਨੂੰ, ਐ ਮੁੱਠੀ ਵਾਲਾ ਥਣ ਆ, ਗੈਬ ਬਾਈ ਪੂਰਾ ਵਾ ਥਣਾਂ 'ਚ, ਸਿੰਗਾਂ ਸੁੰਗਾਂ ਦੀ ਬਹੁਤ ਸੁਨੱਖੀ ਆ।
ਹਾਂ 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 ਬਾਈ, ਹਾਂਜੀ ਹਾਂ।
ਦੁੱਧ ਬਾਈ ਤੇਰੇ ਹਿਸਾਬ ਨਾਲ ਕਿੰਨਾ ਚਵਾ ਦੂ ਇਹ?
ਵੀਰੇ ਪਹਿਲੇ ਲੀਟਰ, ਪਹਿਲੇ ਸੂਏ ਇਹ ਚੌਦਾਂ ਚੌਦਾਂ ਲੀਟਰ ਸੌਖਾ ਹੀ।
ਚਾਹੀਦਾ ਬਾਈ ਹਨਾ। ਹਾਂ, ਜਿਹੜੇ ਹਿਸਾਬ ਨਾਲ ਮਾਰ।
ਹਾਂਜੀ ਹਾਂਜੀ ਹਾਂ, ਇਹਦੀ ਮਾਂ ਦਾ ਦੁੱਧ ਵੀਰੇ ਸੋਲਾਂ ਲੀਟਰ ਸੀਗਾ ਨਾ, ਉਹਦੀ ਬੱਚੀ ਆ ਗਾਂ ਇਹ।
ਹਾਂ ਹਾਂ, ਬਰੀਕੀ ਆ ਝੋਟੀ ਚੂੰਗੀ।
ਹਾਂ ਹਾਂ ਵੀਰੇ, ਆਪ ਇਹ ਲక్ష్ਮੀ ਡੇਅਰੀ ਫਾਰਮ ਦੇ ਸਿਕੰਦਰ ਦੀ ਬੱਚੀ ਆ, ਠੀਕ ਹੈ ਜੀ।
ਠੀਕ ਆ ਜੀ,
ਗਾਂ ਵੀਰਾਂ ਵਾਲੀ ਦੇ ਪ੍ਰਤੀਸ਼ ਤੋਂ ਗੱਭਣ ਆ ਇਹ।
ਠੀਕ ਆ ਜੀ,
ਇਹਦੀ ਵੀਰੇ ਮਾਂ ਸਾਡੇ ਕੋਲ ਲਿਆਂਦੀ ਸੀ ਅਸੀਂ, ਉਹਦਾ ਦੁੱਧ ਯਾਨੀ ਕਿ ਸੋਲਾਂ ਲੀਟਰ ਅਸੀਂ ਚੋਇਆ ਵਾ, ਉਹਦੀ ਇਹ ਬੱਚੀ ਆ ਵੀਰੇ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਤੇ ਕਿੰਨਾ ਕੁ ਟਾਈਮ ਵੀਰੇ ਲੈਂਦੀ ਹੈ ਹਜੇ?
ਹਜੇ ਵੀਰੇ ਦਸ ਕੁ ਦਿਨ ਲੈ ਜੂ ਇਹ। ਇਹ ਤੁਸੀਂ ਦੇਖਿਆ ਜੀ ਚੱਡੇ ਵਿੱਚ ਵਾਲ ਆ, ਉਹ ਵੀ ਸਾਫ਼ ਕਰ ਜਾਣੇ ਜਮਾਂ ਇਹਨੇ, ਵਧੀਆ ਦੁੱਧ ਕੱਢੂਗੀ ਬੱਚੀ, ਯਾਨੀ ਗਾਰੰਟੀ ਕਰੀ ਅਸੀਂ।
ਹਾਂ ਹਾਂ, ਠੀਕ ਹੈ ਜੀ। ਹਾਂਜੀ ਵੀਰੇ, ਆਪਣੀ ਲੋਕੇਸ਼ਨ ਬੋਲ ਦਿਓ ਇੱਕ ਵਾਰ।
ਵੀਰੇ ਪਿੰਡ ਡਾਂਗੀਆਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ, ਕੌਂਕੇ ਕਲਾਂ ਦੇ ਕੋਲੇ ਆ ਪਿੰਡ।
ਹਾਂਜੀ, ਠੀਕ ਹੈ ਜੀ,
ਮੋਬਾਈਲ ਨੰਬਰ ਮੇਰਾ ਹੈਗਾ ਸਤਾਨਵੇਂ ਅੱਠ ਤੇਰਾਂ ਤੇਰਾਂ ਸੱਤ ਅਠਾਈ।
ਠੀਕ ਹੈ, ਠੀਕ ਹੈ ਵੀਰੇ। ਤੇ ਰੇਟ ਦਾ ਵੀਰੇ ਕੀ ਕਰਨਾ?
ਰੇਟ ਵੀਰੇ ਦੋ ਲੱਖ ਦੀ ਡਿਮਾਂਡ ਆ ਜੀ ਆਪਣੀ।
ਠੀਕ ਹੈ ਵੀਰੇ, ਮਾਣ ਤਾਣ।
ਮਾਨ ਤਾਂ ਵੀਰੇ ਹੋਈ ਮੌਕੇ ਤੇ ਜਿਵੇਂ ਵੀ ਹੋਇਆ ਹਨਾ।
ਠੀਕ ਆ ਭਰਾ, ਠੀਕ ਹੈ।
ਹਾਂਜੀ ਹਾਂਜੀ।
ਮਿੱਤਰੋ ਝੋਟੀ ਦੀ ਕੁਆਲਿਟੀ ਕੁਆਲਿਟੀ ਤਾਂ ਤੁਸੀਂ ਕਰ ਲਈ ਚੈੱਕ। ਪਹਿਲੇ ਸੂਏ ਇਹੋ ਜਿਹੇ ਲੇਵੇ ਦੀ ਬਣਤਰ, ਚੰਗੇ ਆਰਡਰ ਦੀ ਮਾਲਕ ਵਿਰਲੀਆਂ ਝੋਟੀਆਂ ਹੀ ਹੁੰਦੀਆਂ, ਕਿਉਂਕਿ ਨਸਲ ਸੁਧਾਰ ਦੇ ਉੱਤੇ ਕੰਮ ਹੋਇਆ ਵਾ। ਨਸਲ ਸੁਧਾਰ ਦੇ ਵਿੱਚ ਜਿਵੇਂ ਹੁਣ ਮੰਨ ਲਓ ਕਿ ਇਹਦੀ ਮਾਂ ਦਾ ਰਿਕਾਰਡ ਬਾਈ ਹੁਣੀ ਜਿਵੇਂ ਸੋਲਾਂ ਲੀਟਰ ਵਾਲਾ ਦੱਸਦੇ ਆ, ਤੇ ਇਹ ਉਹ ਤੋਂ ਚਾਰ ਕਦਮ ਅੱਗੇ ਹੀ ਜਾਊਗੀ। ਅੱਗੇ ਕਿਵੇਂ ਜਾਊਗੀ? ਆਉਣ ਵਾਲੇ ਸੂਇਆਂ ਦੇ ਵਿੱਚ ਚੰਗੇ ਦੁੱਧ ਦੀ ਮਾਲਕਣ ਬਣੂਗੀ ਇਹ। ਇਹੋ ਜਿਹੀਆਂ ਸੁਨੱਖੀਆਂ ਝੋਟੀਆਂ ਆਪ ਚੰਗੇ ਸੀਮਨ ਦੀ ਆ, ਗਾਂਹ ਜਿਹੜਾ ਆਉਣ ਵਾਲਾ ਸੀਮਨ ਆ ਇਹਦੇ ਬੱਚੇ ਦਾ ਉਹ ਵੀ ਪੂਰਾ ਚੰਗਾ ਹੀ ਬਾਈ ਹੁਣਾਂ ਨੇ ਬਰੀਡ ਦੇ ਉੱਤੇ ਕੰਮ ਕੀਤਾ ਵਾ। ਸੋ ਪੈਸੇ ਲਾਉਣ ਦਾ ਸਵਾਦ ਵੀ ਇਹੋ ਜਿਹੇ ਪਸ਼ੂਆਂ ਦੇ ਉੱਤੇ ਆਉਂਦਾ ਵਾ, ਤਾਂ ਕਿ ਜਿਹੜੀ ਤੁਹਾਡੇ ਘਰੇ ਆਉਣ ਸਾਰ ਨਸਲ ਬਣ ਜਾਣੀ। ਨਸਲ ਬਣਾਉਣ ਨੂੰ ਅੱਠ ਦਸ ਸਾਲ ਲੱਗ ਜਾਂਦੇ ਮਿੱਤਰੋ।
ਮਿੱਤਰੋ, ਕਰ ਲਓ ਚੈੱਕ ਕਰਾਂ ਦੀ ਤੇ ਘਰ ਦੇ ਫਾਰਮ ਦੀ ਵੀਡੀਓ ਇਹ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਆਪਣੇ ਹੋਰ ਵੀ ਪਸ਼ੂ ਪਾਲਕ ਵੀਰ ਜਿਹੜੀ ਚੰਗੀ ਮੱਝ ਚਾਹੁੰਦੇ ਆ, ਹਰਿਆਣੇ ਜਾਣਾ ਚਾਹੁੰਦੇ ਆ, ਹਰਿਆਣੇ ਜਾਣ ਦੀ ਲੋੜ ਨਹੀਂ।
ਗਾਂ ਲੈ ਜਾ ਮੜਾ ਲੈ ਜਾ ਖੁੱਲੇ ਥਾਂ ਤੇ।
ਪਿੰਡ ਡਾਂਗੀਆਂ ਪਹੁੰਚ ਕੇ ਬਾਈ ਹੁਣਾਂ ਨੂੰ ਕਰ ਲਓ ਫੋਨ ਤੇ ਮਾਣ ਤਾਣ ਬਾਈ ਹੁਣੀ ਕਰ ਦੇਣਗੇ। ਬਾਕੀ ਬਾਈ ਹੁਣਾਂ ਦੀ ਇੱਛਾ ਸੀ ਕਿ ਢੁੱਡੀਕੇ ਵਾਲਾ ਤੇ ਇੱਥੇ ਵੀਡੀਓ ਬਣਾਉਣੀ ਆ, ਸੋ ਅੱਜ ਆਪਣਾ ਭਰਾ ਇਸ ਫਾਰਮ ਤੇ ਪਹੁੰਚਿਆ ਸੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।